ਕਹਿਣ ਲੱਗੇ ਉਹੀ ਹੀ ਹੋਣਾ ਨਥਾਵਾਂ। ਇਹ ਬਚਨ ਸੁਣਿਆ ਨਾ ਗਿਆ। ਕਹਿਣ ਲੱਗੇ ਝੱਲੀਏ, ਉਹ ਜ਼ਮਾਨਾ ਚਲਾ ਗਿਆ, ਮੈਂ ਥਾਂ ਵਾਲਾ, ਮੇਰੀ ਥਾਂ ਗੁਰੂ ਅੰਗਦ ਸਾਹਿਬ ਦੇ ਚਰਨ ਨੇ। ਇੰਨੀ ਗੱਲ ਕਹੀ ਤੇ ਉੱਥੇ ਲਿਖਿਆ ਵੀ ਬੀਬੀ ਕਮਲੀ ਹੋ ਗਈ। ਜਦੋਂ ਘਰਵਾਲੀ ਕਮਲੀ ਹੋ ਗਈ ਤੇ ਬੌਂਦਲ ਗਿਆ ਜਲਾਇਆ, ਗੁਰੂ ਅੰਗਦ ਦੇ ਸੱਚੇ ਪਾਤਸ਼ਾਹ ਦੇ ਚਰਨਾਂ 'ਚ ਆ ਕੇ ਡਿੱਗਾ। ਕਹਿਣ ਲੱਗਾ, ਪਾਤਸ਼ਾਹ, ਇਹ ਮੇਰੀ ਘਰਵਾਲੀ ਕੋਲੋਂ ਗਲਤੀ ਹੋ ਗਈ ਤੇ ਕਿਰਪਾ ਕਰ। ਕਹਿੰਦੇ ਗੁਰਮੁਖਾ, ਕੋਈ ਕਿਸੇ ਨੇ ਕਿਹਾ? ਕਹਿਣ ਦਾ ਜੀ ਕਹਿਣਾ ਕੀ ਸੀ, ਜਿਹੜਾ ਤੁਹਾਡੇ ਪਾਣੀ ਭਰਨ ਵਾਲਾ ਤੁਹਾਡਾ ਕੁੜਮ ਅਮਰਦਾਸ ਹੈ ਨਾ, ਉਹਨੇ ਆਖਿਆ ਸੀ ਕਮਲੀਏ ਮੈਂ ਥਾਂ ਵਾਲਾ। ਤੇ ਹੋਇਆ ਕੀ? ਗੁਰਦੇਵ ਕਹਿਣ ਲੱਗੇ ਹੁਣ ਸਮਾਂ ਆ ਗਿਆ, ਬਾਬਾ ਬੁੱਢਾ ਜੀ ਸੰਗਤ ਨੂੰ ਇਕੱਠਿਆਂ ਕਰੋ। ਗੁਰੂ ਘਰ ਵੱਲੋਂ ਬਾਬੇ ਅਮਰਦਾਸ ਨੂੰ ਸਾਲ ਬਾਅਦ ਇੱਕ ਸਰੋਪਾ ਮਿਲਦਾ, ਸਾਲ ਬਾਅਦ ਉਹਨੂੰ ਸੁੱਟਦੇ ਨਹੀਂ, ਉਹਨੂੰ ਸਿਰ ਤੇ ਸਜਾਉਂਦੇ ਹਨ। ਜਿਹੜਾ ਸਰੋਪਾ ਲਫ਼ਜ਼ ਆਪਾਂ ਬੋਲਦੇ ਆ ਨਾ, ਇਹ ਫਾਰਸੀ ਜ਼ਬਾਨ ਦਾ ਸ਼ਬਦ ਹੈ ਤੇ ਇਹਦੇ ਅਰਥ ਨੇ ਸਿਰ ਤੋਂ ਲੈ ਕੇ ਪੈਰਾਂ ਤੱਕ ਪਰਦਾ ਢੱਕਣ ਵਾਲਾ। ਜੇ ਕੋਈ ਆਪਾਂ ਨੂੰ ਪੁੱਛੇ ਨੇ ਸਰੋਪੇ ਦੇ ਅਰਥ ਕੀ ਨੇ, ਤੇ ਸਰੋਪੇ ਦੇ ਅਰਥ ਨੇ ਸਿਰ ਤੋਂ ਲੈ ਕਰਕੇ ਪੈਰਾਂ ਤੱਕ ਪਰਦੇ ਢੱਕਣ ਵਾਲੇ ਨੂੰ ਸਰੋਪਾ ਕਹਿੰਦੇ ਹਨ। ਆਪਾਂ ਜੇ ਕੱਪੜਾ ਚੰਗਾ ਤੇ ਆਪਾਂ ਕਿਸੇ ਨੇ ਬੰਨ੍ਹ ਲਾਂਗੇ ਤੇ ਨਹੀਂ ਤੇ ਵਗਾਹ ਕੇ ਮਾਰਦੇ ਆ। ਅਸੀਂ ਕੱਪੜਾ ਨਹੀਂ ਵੇਖਣਾ, ਅਸੀਂ ਗੁਰੂ ਦੀ ਬਖਸ਼ਿਸ਼ ਨੂੰ ਪਹਿਲ ਦੇਣੀ ਹੈ। ਸੰਗਤਾਂ ਨੂੰ ਇਕੱਠਿਆਂ ਕੀਤਾ, ਜਲ ਮੰਗਾਇਆ ਤੇ ਜਿੰਨੇ ਵੀ ਸਰੋਪੇ ਮਿਲਦੇ ਸਰੋਪੇ ਤੇ ਸਰੋਪਾ ਬੰਨ੍ਹੀ ਜਾਂਦੇ। ਕਹਿੰਦੇ ਮੈਂ ਗੁਰੂ ਕੀ ਬਖਸ਼ਿਸ਼ ਨੂੰ ਸੁੱਟਾਂ ਕਿਵੇਂ? ਗੁਰੂ ਅੰਗਦ ਦੇ ਸੱਚੇ ਪਾਤਸ਼ਾਹ ਮਾਂ ਨਾਲੇ ਸਰੋਪਾ ਲਾਹੀ ਜਾਂਦੇ ਨੇ ਤੇ ਕਹਿੰਦੇ ਨੇ ਗੁਰੂ ਅਮਰਦਾਸ ਨਥਾਵਿਆਂ ਦਾ ਥਾਂ, ਗੁਰੂ ਅਮਰਦਾਸ ਨਿਮਾਣਿਆਂ ਦਾ ਮਾਣ, ਗੁਰੂ ਅਮਰਦਾਸ ਨਿਓਟਿਆਂ ਦੀ ਓਟ, ਗੁਰੂ ਅਮਰਦਾਸ ਨਿਆਸਰਿਆਂ ਦਾ ਆਸਰਾ, ਗੁਰੂ ਅਮਰਦਾਸ ਨਿਧੇਰਿਆਂ ਦੀ ਧਿਰ। ਜਦੋਂ ਬਾਰਾਂ ਵੇਰਾਂ ਕਿਹਾ ਤੇ ਬਾਬੇ ਬੁੱਢੇ ਨੇ ਆਖਿਆ ਜੀ ਬਸ ਇੱਥੇ ਖਲੋ ਗਏ। ਕਹਿਣ ਲੱਗੇ ਬੁੱਢਿਆ, ਜਿਹੜਾ ਬਾਰਾਂ ਵੰਨੀ ਦਾ ਸੋਨਾ ਆਉਂਦਾ ਉਸ ਤੋਂ ਗਾਂਹ ਦਾ ਸੋਨਾ ਹੈ ਹੀ ਕੋਈ ਨਹੀਂ, ਤਾਂ ਬਾਰਾਂ ਵੰਨੀ ਦਾ ਸੋਨਾ ਹੈ। ਨਾਲ ਗੁਰੂ ਅੰਗਦ ਸਾਹਿਬ ਨੇ ਪਹਿਲਾਂ ਡਿਊਟੀ ਲਾਈ ਸੀ ਵੀ ਜਿਹੜਾ ਗੋਇੰਦਵਾਲ ਨਗਰ ਹੈ ਨਾ, ਇਸ ਨਗਰ ਨੂੰ ਵਸਾਉਣਾ। ਉਹਦਾ ਕਾਰਨ ਵੀ ਇੱਥੇ ਕਿਸੇ ਬੰਦੇ ਨੇ ਝੂਠੀ ਸਹੁੰ ਖਾਧੀ ਸੀ, ਜਿਹੜੇ ਪ੍ਰੇਤ ਸਨ ਉਹ ਨਗਰ ਨੂੰ ਬਰਬਾਦ ਕਰ ਜਾਂਦੇ ਸਨ। ਇਸ ਕਾਰਨ ਕਰਕੇ ਗੁਰੂ ਅੰਗਦ ਦੇਵ ਮਹਾਰਾਜ ਨੇ ਗੁਰੂ ਅਮਰਦਾਸ ਪਾਤਸ਼ਾਹ ਦੀ ਡਿਊਟੀ ਲਾਈ। ਔਰ ਇਹਦੇ ਬਾਰੇ ਆਪਾਂ ਪੜ੍ਹਦੇ ਹਾਂ, ਗੋਇੰਦਵਾਲ ਗੋਬਿੰਦਪੁਰੀ ਸਮ ਜਲਨ ਤੀਰ ਬਪਾਸ ਬਣਾਇਓ। ਇਹਦਾ ਅਰਥ ਕੀ ਹੈ? ਕਹਿੰਦੇ ਜਿਹੜਾ ਗੋਇੰਦਵਾਲ ਬਿਆਸਾ ਦਰਿਆ ਦੇ ਕੰਢੇ ਤੇ ਬਣਾਇਆ ਨਾ, ਇਹ ਗੋਬਿੰਦੀਪੁਰੀ ਵਰਗਾ ਹੈ।
ਤੇ ਅੱਗੇ ਆਪਾਂ ਸ਼ੰਕਾ ਕਰਾਂਗੇ ਜੀ, ਗੋਬਿੰਦੀਪੁਰੀ ਇਹਨੂੰ ਕਿਉਂ ਕਵਾਂਗੇ, ਇਹ ਗੋਬਿੰਦੀਪੁਰੀ ਵਰਗਾ ਕਿਉਂ ਹੈ? ਇਹਦਾ ਜਵਾਬ ਗੁਰਮੁਖੋ ਇਹ ਹੈ ਕਿ ਗੁਰੂ ਅਮਰਦਾਸ ਮਹਾਰਾਜ ਅੰਮ੍ਰਿਤ ਵੇਲੇ ਕਿੱਲੀ ਨੂੰ ਫੜ ਕੇ ਤੇ ਜਪਜੀ ਸਾਹਿਬ ਦੇ ਪਾਠ ਕਰਦੇ ਹੁੰਦੇ ਸਨ। ਕਿਉਂ? ਜਦੋਂ ਆਪਾਂ ਮੰਜੇ ਤੇ ਬਹਿੰਦੇ ਤੇ ਕਈ ਵਾਰ ਨੀਂਦ ਆ ਜਾਂਦੀ ਹੈ। ਇਸ ਤਰ੍ਹਾਂ ਕਿੱਲੀ ਨੂੰ ਫੜ ਕੇ, ਉਹ ਕਿੱਲੀ ਅੱਜ ਵੀ ਹੈ ਤੇ ਮਹਾਂਪੁਰਸ਼ਾਂ ਨੇ ਉਹਦੇ ਤੇ ਕਿਸੇ ਗੁਰਮੁਖ ਨੇ ਹੁਣ ਚਾਂਦੀ ਦਾ ਕਵਰ ਚੜਾ ਦਿੱਤਾ ਹੈ। ਜਾਪ ਕਰਦੇ ਨੇ, ਜਪਜੀ ਸਾਹਿਬ ਦਾ ਪਾਠ ਕਰਦੇ ਨੇ, ਅੰਮ੍ਰਿਤ ਵੇਲਾ ਤੇ ਕਿਸੇ ਬੀਬੀ ਦੇ ਰੋਣ ਦੀ ਆਵਾਜ਼ ਕੰਨਾਂ 'ਚ ਪਈ। ਜਿਹੜਾ ਗੁਰੂ ਕਾ ਸੇਵਾਦਾਰ ਸੀ ਉਹਦਾ ਨਾਮ ਭਾਈ ਬੱਲੂ ਕਰਕੇ ਲਿਖਿਆ, ਜਿਹਨੂੰ ਆਪਾਂ ਅੱਜ ਕੱਲ੍ਹ ਗੜਵਈ ਕਹਿ ਦਿੰਦੇ ਨੇ ਜਾਂ ਪੀਏ ਕਹਿ ਦਿੰਦੇ ਲੋਕੀ, ਉਹਦਾ ਨਾਂ ਸੀ ਭਾਈ ਬੱਲੂ। ਕਹਿਣ ਲੱਗੇ ਭਾਈ ਬੱਲੂ ਬੀਬੀ ਨੂੰ ਜਾ ਕੇ ਕਹਿ ਵੀ ਅੰਮ੍ਰਿਤ ਵੇਲਾ ਰੋਣ ਦਾ ਟਾਈਮ ਨਹੀਂ, ਅੰਮ੍ਰਿਤ ਵੇਲਾ ਸੱਚ ਨਾਉ ਵਡਿਆਈ ਵਿਚਾਰ, ਇਹ ਕਰਤੇ ਦੀ ਵਡਿਆਈ ਕਰਨ ਦਾ ਸਮਾਂ, ਇਹ ਰੋਣ ਦਾ ਸਮਾਂ ਨਹੀਂ। ਤੇ ਭਾਈ ਬੱਲੂ ਨੂੰ ਇਸ ਗੱਲ ਦਾ ਪਤਾ ਸੀ, ਕਹਿਣ ਲੱਗਾ ਮਹਾਰਾਜ ਤੁਸੀਂ ਠੀਕ ਹੋ, ਪਰ ਕੀ ਕਰੀਏ, ਉਹਦਾ ਇੱਕੋ ਇੱਕ ਬੇਟਾ ਸੀ, ਦੁਨੀਆ ਤੋਂ ਚਲਾ ਗਿਆ ਤੇ ਮਾਂ ਰੋਵੇ ਕਿਉਂ ਨਾ? ਜਿਹੜੀ ਮਾਂ ਦਾ ਪੁੱਤ ਮਰ ਜਾਏ ਕੱਲਾ ਕੱਲਾ, ਤੁਸੀਂ ਕਹਿੰਦੇ ਰੋਵੇ ਨਾ, ਉਹ ਕਿਉਂ ਨਾ ਰੋਵੇਗੀ? ਤੇ ਗੁਰੂ ਅਮਰਦਾਸ ਪਾਤਸ਼ਾਹ ਕਹਿਣ ਲੱਗੇ ਭਾਈ ਬੱਲੂ ਬੀਬੀ ਨੂੰ ਜਾ ਕੇ ਕਹਿ ਦੇ ਵੀ ਦਿਨ ਚੜ੍ਹ ਲੈਣ ਦੇ ਮਾੜਾ ਜਿਹਾ, ਬੌਲੀ ਦੇ ਕੰਢੇ ਤੇ ਲਿਆ ਕੇ ਉਹਨੂੰ ਪਾ ਦੇ, ਆਪਾਂ ਗੁਰੂ ਨਾਨਕ ਦੇ ਅੱਗੇ ਅਰਦਾਸ ਕਰਾਂਗੇ, ਗੁਰੂ ਨਾਨਕ ਬੌੜੀ ਕਰੇਗਾ, ਭਲਾ ਕਰੇਗਾ, ਪੁੱਤਰ ਜਿੰਦਾ ਹੋ ਜਾਏਗਾ। ਜਦੋਂ ਭਾਈ ਬੱਲੂ ਨੇ ਜਾ ਕੇ ਉਸ ਬੀਬੀ ਨੂੰ ਗੱਲ ਕਹੀ, ਉਹਦਾ ਮਨ ਖੇੜੇ 'ਚ ਆ ਗਿਆ। ਪੁੱਤਰ ਦੇ ਸਰੀਰ ਨੂੰ ਚੁਕਾਇਆ ਤੇ ਬੌਲੀ ਦੇ ਕੰਢੇ ਰੱਖ ਦਿੱਤਾ। ਗੁਰੂ ਅਮਰਦਾਸ ਪਾਤਸ਼ਾਹ ਨੇ ਨਿਗਾਹ ਕੀਤੀ, ਨੌ ਬਰਨੌ ਹੋ ਗਿਆ ਤੇ ਨਾਲ ਕਹਿਣ ਲੱਗੇ ਬੱਲੂ ਇੱਕ ਕੰਮ ਨਾ ਕਰੀਏ। ਉਹ ਵਿਚਾਰਾ ਚੁੱਪ। ਕਹਿਣ ਲੱਗੇ ਭਾਈ ਅੱਜ ਇਹ ਮਰਿਆ ਤੇ ਜਿੰਦਾ ਹੋਇਆ ਤੇ ਲੋਕਾਂ ਨੇ ਤੇ ਮੰਜੇ ਚੁੱਕ ਚੁੱਕ ਕੇ ਇੱਥੇ ਗੋਇੰਦਵਾਲ ਲਈ ਆਉਣਾ ਵੀ ਸਾਨੂੰ ਵੀ ਜਿੰਦਿਆਂ ਕਰ ਦਿਓ, ਸਾਨੂੰ ਵੀ ਕਰ ਦਿਓ। ਆਪਾਂ ਫਸਤਾ ਹੀ ਮਨਾ ਦੇ ਮੁਕਾ ਦਿੰਦੇ ਹਾਂ। ਅਸੀਂ ਜਿੰਨਾ ਚਿਰ ਗੁਰਤਾ ਗੱਦੀ ਕਰਾਂਗੇ ਗੋਇੰਦਵਾਲ ਚ ਮਨੁੱਖ ਤਾਂ ਕੀ ਪਸ਼ੂ ਤੇ ਪੰਛੀ ਵੀ ਨਹੀਂ ਮਰੇਗਾ। ਮੈਂ ਆਪਣੇ ਉਸਤਾਦ, ਆਪਣੇ ਵਿਦਿਆ ਦਾਤੇ ਸੰਤ ਕਰਤਾਰ ਸਿੰਘ ਮਹਾਂਪੁਰਸ਼ਾਂ ਕੋਲ ਸੁਣਿਆ, ਕਹਿੰਦੇ ਵੀ ਗੁਰੂ ਅਮਰਦਾਸ ਪਾਤਸ਼ਾਹ ਬਾਈ ਸਾਲ ਗੁਰਤਾ ਗੱਦੀ ਤੇ ਸੁਭਾਏ ਮਾਨ ਰਹੇ, ਗੋਇੰਦਵਾਲ ਵਿੱਚ ਕਿਸੇ ਪਸ਼ੂ ਤੇ ਪੰਛੀ ਦੀ ਮੌਤ ਵੀ ਨਹੀਂ ਹੋਈ। ਇਸ ਕਾਰਨ ਕਰਕੇ ਆਪਾਂ ਕਹਿੰਦੇ ਗੋਇੰਦਵਾਲ ਗੋਬਿੰਦਪੁਰੀ ਸਮ ਜਲਨ ਤੀਰ ਪ੍ਰਪਾਸ ਬਣਾਇਓ। ਤੇ ਪਹਿਲਾਂ ਮੈਂ ਇੱਕ ਸਵਈਆ ਪੜ੍ਹਿਆ ਸੀ ਵੀ ਬਸੰਤ ਮੌਸਮ ਦੇ ਫੁੱਲਾਂ ਦੀ ਕੋਈ ਗਿਣਤੀ ਕਰ ਲੈ, ਸਮੁੰਦਰ ਦਾ ਪਾਣੀ ਮਿਣ ਲੈ, ਚੰਦਰਮਾ ਦੀਆਂ ਰਿਸ਼ਮਾਂ ਮਿਣ ਲੈ, ਪਰ ਗੁਰੂ ਅਮਰਦਾਸ ਪਾਤਸ਼ਾਹ ਦੀ ਵਡਿਆਈ ਮੁੱਕਣੀ ਨਹੀਂ।